ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਆਪਾਂ ਡੇਲੀ ਇੱਕ ਅੱਧੀ ਐਕਸਰਸਾਈਜ਼ ਜਿਹੜੀ ਆ ਉਹ ਪਾਵਰ ਦੀ, ਸਟੈਮਿਨੇ ਦੀ, ਸਪੀਡ ਦੀ ਤੇ ਫਲੈਕਸੀਬਿਲਟੀ ਦੀ ਪਾ ਦਿਆ ਕਰਾਂਗੇ। ਅੱਜ ਦਾ ਸਾਡਾ ਵਰਕ ਸਾਰਾ ਹੋ ਗਿਆ ਵਾ ਤੇ ਅੱਜ ਅਸੀਂ ਤੁਹਾਨੂੰ ਇੱਕ ਐਕਸਰਸਾਈਜ਼ ਜਿਹੜੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਮੈਨੂੰ ਆਸ ਆ ਕਿ ਇਹ ਐਕਸਰਸਾਈਜ਼ ਅੱਜ ਤੱਕ ਕਿਸੇ ਵੀ ਗਰਾਊਂਡ ਦੇ ਵਿੱਚ ਨਹੀਂ ਲੱਗ ਰਹੀ। ਕਈ ਐਕਸਰਸਾਈਜ਼ਾਂ ਆਪਾਂ ਪਹਿਲੋਂ ਵੀ ਜਿਹੜੀਆਂ ਵਾ ਵੇਖਦੇ ਆਂ ਗਰਾਊਂਡਾਂ ਦੇ ਵਿੱਚ, ਉਹ ਕਿਸੇ ਨੂੰ ਨਹੀਂ ਪਤਾ ਕਿ ਉਹ ਐਕਸਰਸਾਈਜ਼ਾਂ ਜਿਹੜੀਆਂ ਵਾ ਸ਼ੁਰੂ ਕਿਹਨੇ ਕਰਾਈਆਂ ਹੋਣਗੀਆਂ, ਠੀਕ ਆ ਨਾ। ਅੱਜ ਦੀ ਐਕਸਰਸਾਈਜ਼ ਮੈਂ ਦਾਅਵੇ ਨਾਲ ਗੱਲ ਕਹਿੰਦਾ ਵਾਂ ਕਿ ਇਹ ਐਕਸਰਸਾਈਜ਼ ਮੇਰੇ ਖਿਆਲ ਦੇ ਨਾਲ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਅੱਜ ਤੱਕ ਕਿਤੇ ਵੀ ਨਹੀਂ ਲੱਗ ਰਹੀ ਤੇ ਸਭ ਤੋਂ ਬੈਨੀਫੀਸ਼ੀਅਲ ਐਕਸਰਸਾਈਜ਼ ਜਿਹੜੀ ਹੈ, ਬੈਨੀਫਿਟ ਦੇਣ ਵਾਲੀ ਐਕਸਰਸਾਈਜ਼ ਇਹ ਆ। ਤੇ ਇਹ ਵੀਡੀਓ ਤੋਂ ਬਾਅਦ ਤੁਸੀਂ ਇਹਨੂੰ ਜ਼ਰੂਰ ਅਪਲਾਈ ਕਰਿਓ। ਸਾਡਾ ਵਰਕ ਸਾਰਾ ਕੰਪਲੀਟ ਹੋ ਗਿਆ ਵਾ, ਪਰ ਅਸੀਂ ਇਹ ਐਕਸਰਸਾਈਜ਼ ਜਿਹੜੀ ਆ ਉਹ ਪਾਵਰ ਤੇ ਸਟੈਮਿਨੇ ਵਾਸਤੇ ਆ। ਉਹਦੇ ਵਾਸਤੇ ਤੁਸੀਂ ਇੱਕ ਛੋਟਾ ਜਿਹਾ ਹੱਥ 'ਚ ਤੀਲਾ ਲੈ ਲਿਓ, ਠੀਕ ਆ ਨਾ। ਤੇ ਆਪਾਂ ਸ਼ੁਰੂ ਕਰਨ ਲੱਗੇ ਆਂ ਐਕਸਰਸਾਈਜ਼। ਇੱਕ ਮਿੰਟ। ਬਿਲਕੁਲ ਬੈਂਡ ਹੋ ਕੇ ਇਦਾਂ ਤੁਸੀਂ ਆਉਣਾ ਵਾ, ਪੱਟਾਂ ਤੇ ਲੀਕ ਮਾਰਦੇ ਆਉਣਾ ਵਾ। ਤੁਸੀਂ ਸਟੈਪ ਆਪਣੇ ਗਿਣ ਲੈਣੇ ਆ, ਠੀਕ ਆ ਨਾ। ਮੰਨ ਲਓ ਤੁਸੀਂ ਅੱਜ ਪਹਿਲੇ ਦਿਨ ਜੇ 50 ਸਟੈਪ ਲਾਏ ਆ, ਹੁਣ ਨੈਕਸਟ ਵਾਰੀ ਤੁਸੀਂ ਕੋਸ਼ਿਸ਼ ਕਰਨੀ ਆ ਕਿ ਘੱਟੋ ਘੱਟ ਵੀ ਇਹ 50ਵਾਂ ਦੀ ਜਗ੍ਹਾ 60 ਸਟੈਪ ਹੋਣ। ਤੁਸੀਂ ਸਟੈਪ ਵਧਾਉਣੇ ਆ ਆਪਣੇ ਵੱਧ ਤੋਂ ਵੱਧ ਜਿੰਨੇ ਵੱਧਦੇ ਆ। ਬਸ ਠੀਕ ਆ ਜੀ। ਹੁਣ ਇੱਧਰੋਂ ਤੁਸੀਂ ਜੋਗਿੰਗ ਕਰਦੇ ਆ ਹੌਲੀ ਹੌਲੀ ਜਾਣਾ ਤਾਂ ਕਿ ਮਸਲ ਜਿਹੜਾ ਵਾ ਉਹ ਨਾਲ ਰਿਲੈਕਸ ਵੀ ਹੋ ਜੇ। ਇਹ ਤੁਸੀਂ ਪਹਿਲਾਂ ਸਿੱਧੀ ਇੱਕ ਲਾਈਨ ਲਾਈ ਆ, ਹੁਣ ਇਹ ਤੋਂ ਬਾਅਦ ਤੁਸੀਂ ਦੂਜੀ ਬੈਕ। ਅਸੀਂ ਪਲੇਅਰ ਤਾਂ ਚੇਂਜ ਕੀਤੇ ਆ ਕਿਉਂਕਿ ਇਹਨਾਂ ਦਾ ਜ਼ੋਰ ਹੋ ਚੁੱਕਾ ਵਾ। ਇਹ ਇੱਕ ਪਲੇਅਰ ਦੀ ਐਕਸਰਸਾਈਜ਼ ਆ ਸਾਰੀ। ਥੋੜ੍ਹਾ ਬੈਂਡ ਹੋ ਕੇ, ਧਿਆਨ ਸਿੱਧਾ ਰੱਖ ਕੇ, ਹਾਂ, ਇਸੇ ਤਰੀਕੇ ਦੇ ਨਾਲ ਹੀ ਅਸੀਂ ਪਲੇਅਰ ਤਾਂ ਚੇਂਜ ਕਰ ਰਹੇ ਹਾਂ, ਤਾਂ ਥੋੜ੍ਹੀ ਲਵਾ ਰਹੇ ਹਾਂ ਕਿਉਂਕਿ ਸਾਡਾ ਵਰਕ ਹੋ ਚੁੱਕਾ ਵਾ। ਇਹਨੂੰ ਤੁਸੀਂ ਆਪਣੇ ਰਿਕਾਰਡ ਦੇ ਵਿੱਚ ਰੱਖ ਲੈਣਾ ਕਿ ਅੱਜ ਤੁਸੀਂ 50 ਸਟੈਪ ਲਾਏ ਆ, ਮੁੜ ਕੇ 60 ਲਾਏ ਆ, 100 ਲਾਇਆ ਵਾ, ਜਿੱਦਾਂ ਵੀ ਹੌਲੀ ਹੌਲੀ ਤੁਸੀਂ ਇਹਨੂੰ ਆਪਣੇ ਹਿਸਾਬ ਦੇ ਨਾਲ ਵਧਾਈ ਜਾਣਾ। ਬਸ ਠੀਕ ਆ। ਇੱਧਰੋਂ ਹੁਣ ਬੈਕ ਹੀ ਜੋਗਿੰਗ ਕਰਦੇ ਜਾਣਾ, ਕਿਉਂਕਿ ਜਿਹੜਾ ਬੈਕ ਆਇਆ ਸੀ ਉਹ ਬੈਕ ਹੀ ਜੋਗਿੰਗ ਕਰਦਾ ਜਾਊਗਾ। ਪਹਿਲੋਂ ਤੁਸੀਂ ਸਿੱਧੀ ਲਾ ਲਈ ਆ, ਹੁਣ ਤੁਸੀਂ ਬੈਕ ਲਾ ਲਈ ਆ। ਹੁਣ ਇਹ ਤੋਂ ਬਾਅਦ ਤੁਸੀਂ ਪਲੇਅਰ ਆਪਾਂ ਤਾਂ ਚੇਂਜ ਕਰ ਰਹੇ ਹਾਂ, ਬਾਰ-ਬਾਰ ਦੱਸ ਰਹੇ ਹਾਂ ਕਿਉਂਕਿ ਇਹਨਾਂ ਦਾ ਜ਼ੋਰ ਹੋ ਚੁੱਕਾ ਪਹਿਲੋਂ। ਇੱਧਰੋਂ ਸਾਈਡ ਨੂੰ, ਵੈਰੀ ਗੁੱਡ। ਇਹ ਬਿਲਕੁਲ ਸਲੋ ਸਲੋ ਐਕਸਰਸਾਈਜ਼ ਲੱਗਣੀ ਆ, ਪੂਰਾ ਬੈਂਡ ਹੋ ਕੇ, ਧਿਆਨ ਸਿੱਧਾ ਰੱਖ ਕੇ। ਇਹ ਪਾਵਰ ਤੇ ਸਟੈਮਿਨੇ ਵਾਸਤੇ ਐਕਸਰਸਾਈਜ਼ ਆ। ਹਾਂਜੀ, ਚਲੋ ਜੀ, ਇੱਧਰੋਂ ਜਿੱਦਾਂ ਆਏ ਆ ਉੱਦਾਂ ਹੀ ਵਾਪਸ ਜਾਣਾ। ਹੁਣ ਦੂਜੀ ਲੱਤ ਅੱਗੇ ਰੱਖ ਕੇ, ਥੋੜ੍ਹਾ ਬੈਂਡ ਹੋ ਕੇ, ਸਲੋ ਸਲੋ। ਇਹਨੂੰ ਬਹੁਤੀ ਫਾਸਟ ਨਹੀਂ ਲਾਉਣਾ ਤਾਂ ਕਿ ਪੱਟਾਂ ਦੇ ਮਸਲਾਂ ਦੇ ਉੱਤੇ ਪੂਰਾ ਪ੍ਰੈਸ਼ਰ ਬਣੇ।
ਹਾਂਜੀ, ਠੀਕ ਆ ਜੀ। ਹੁਣ ਇਦਾਂ ਹੀ ਇੱਧਰੋਂ ਜਾਣਾ ਵਾਪਸ। ਬਸ ਠੀਕ ਆ ਜੀ। ਇਹ ਐਕਸਰਸਾਈਜ਼ ਤੁਸੀਂ ਜਿਹੜੀ ਆ, ਇਹਨੂੰ ਆਪਣੇ ਕੋਚ ਸਾਹਿਬਾਨ ਨਾਲ ਗੱਲ ਕਰਕੇ ਤੁਸੀਂ ਆਪਣੇ ਵਰਕ ਦੇ ਵਿੱਚ ਜ਼ਰੂਰ ਸ਼ਾਮਿਲ ਕਰਿਓ ਤੇ ਬਹੁਤ ਜ਼ਿਆਦਾ ਇਹਦੇ ਨਾਲ ਤੁਹਾਨੂੰ ਬੈਨੀਫਿਟ ਪਊਗਾ ਪਾਵਰ ਦਾ ਤੇ ਸਟੈਮਿਨੇ ਦਾ। ਜੇ ਤੁਸੀਂ ਭਰਤੀ ਵੇਖਣ ਵਾਲੇ ਜੇ, ਮੰਨ ਲਓ ਤੁਸੀਂ ਟਾਈਮ ਤੁਹਾਡਾ ਸਹੀ ਨਹੀਂ ਆਉਣ ਡਿਆ, ਕਬੱਡੀ ਖੇਡਦੇ ਜੇ, ਕੋਈ ਵੀ ਗੇਮ ਕਰਦੇ ਜੇ, ਤੁਹਾਡੀਆਂ ਲੱਤਾਂ ਫੁੱਲ ਜਾਂਦੀਆਂ, ਠੀਕ ਆ ਨਾ, ਜਿਹਨੂੰ ਤੁਸੀਂ ਕਹਿੰਦੇ ਪੱਟ ਪੈ ਗਏ। ਇਹ ਐਕਸਰਸਾਈਜ਼ ਦੇ ਨਾਲ ਮੈਂ ਦਾਅਵਾ ਕਰਦਾ ਕਿ ਕਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਪੱਟ ਨਹੀਂ ਪੈਣਗੇ, ਲੱਤਾਂ ਤੁਹਾਡੀਆਂ ਕਦੀ ਵੀ ਮਤਲਬ ਕਿ ਉਹ ਲੋਡ ਮਹਿਸੂਸ ਨਹੀਂ ਕਰਨਗੀਆਂ ਵਰਕ ਕਰਦਿਆਂ। ਇਹਨੂੰ ਤੁਸੀਂ ਜ਼ਰੂਰ ਆਪਣੀ ਐਕਸਰਸਾਈਜ਼ ਦੇ ਵਿੱਚ ਰੈਗੂਲਰ ਅਪਲਾਈ ਕਰਿਓ। ਧੰਨਵਾਦ ਜੀ ਸਾਰਿਆਂ ਦਾ।